V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅਸੀਂ ਇੱਕ ਵਾਰੀ ਫੇਰ ਹਾਜ਼ਰ ਹਾਂ। ਮੇਰਾ ਨਾਮ Mandeep Singh Tut ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ Navkiran Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਤੁਹਾਡਾ।
ਸੋ ਬਹੁਤ ਸਾਰੀਆਂ ਖਾਸ ਖਬਰਾਂ ਨੇ ਅੱਜ ਦੇ ਇਸ ਪ੍ਰੋਗਰਾਮ ਵਿੱਚ। ਕੱਲ੍ਹ ਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਕੁਝ ਬਹੁਤ ਦਿਲਚਸਪ ਜਿਹੜੇ ਉਹ ਤੱਥ ਜਿਹੜੇ ਨੇ, ਜਾਂ ਤੱਥ ਆਪਾਂ ਨਹੀਂ ਕਹਿ ਸਕਦੇ, ਮਾਫ ਕਰਨਾ, ਕੁਝ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ। ਮੈਂ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਕਟਿੰਗ ਦੇਖ ਰਿਹਾ ਸੀ, ਕੋਈ ਹਿੰਦੀ ਦੀ ਅਖਬਾਰ ਸੀ, ਖਬਰ ਦਿੱਲੀ ਦੀ ਛਪੀ ਹੋਈ ਹੈ, ਸ਼ਾਇਦ ਪੱਤੀ ਸਾਹਿਬ ਤੁਸੀਂ ਵੀ ਦੇਖੀ ਹੋਊਗੀ। ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਕੇਜਰੀਵਾਲ ਹੋਣਾਂ ਨੇ ਭਾਜਪਾ ਨਾਲ ਨੇੜਤਾ ਵਧਾਉਣੀ ਸ਼ੁਰੂ ਕਰ ਦਿੱਤੀ ਆ ਤੇ ਉੱਥੇ ਵਿਰੋਧੀ ਧਿਰਾਂ ਦੇ ਵੱਲੋਂ ਕੱਲ੍ਹ ਸਰਕਾਰ ਉੱਤੇ ਜਾਂ ਸਰਕਾਰ ਵਿਚਲੇ ਕੁਝ ਮੰਤਰੀਆਂ ਵਿਧਾਇਕਾਂ ਉੱਤੇ ਦੋਸ਼ ਲਾਏ ਗਏ ਕਿ ਤੁਹਾਨੂੰ ਭਾਜਪਾ, ਤੁਹਾਨੂੰ ਬੀਜੇਪੀ ਬਚਾ ਰਹੀ ਆ। ਸੋ ਇਹ ਪੱਤੀ ਸਾਹਿਬ ਬਹੁਤ ਵੱਡੇ ਦੋਸ਼ ਆ। ਵੈਸੇ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਸ ਸੈਸ਼ਨ ਦੇ ਵਿੱਚੋਂ ਸ਼ਾਇਦ ਹੀ ਕੁਝ ਕੱਢਣ ਪਾਉਣ ਨੂੰ ਨਿਕਲੇ, ਸੋ ਗੱਲ ਵੀ ਉੱਦਾਂ ਹੀ ਹੋਈ ਆ, ਕੁਝ ਖਾਸ ਇਸ ਸੈਸ਼ਨ ਦੇ ਵਿੱਚ ਹੋਇਆ ਨਹੀਂ, ਹਾਲਾਂਕਿ ਇੰਨੇ ਭਿਆਨਕ ਹੜ੍ਹਾਂ ਤੋਂ ਬਾਅਦ ਇਹ ਸੈਸ਼ਨ ਹੋ ਰਿਹਾ ਸੀਗਾ। ਸੋ ਇਹ ਦੋਸ਼ਾਂ ਸੰਬੰਧੀ ਗੱਲ ਕਰਿਓ ਜੀ ਵੀ ਇਹ ਕਿੰਨੀ ਕੁ ਇਹਨਾਂ 'ਚ ਸੱਚਾਈ ਆ, ਕੁਝ ਹੈ ਇਹਨਾਂ ਵਿੱਚ, ਤੇ ਸੈਸ਼ਨ ਕਿਵੇਂ ਦਾ ਰਿਹਾ?
ਦੇਖੋ ਮਨਦੀਪ ਜੀ, ਗੱਲ ਇਹ ਹੈ, ਕੱਲ੍ਹ ਉਹ ਹਿੰਦੀ ਅਖਬਾਰ ਵਾਲੀ ਖਬਰ ਮੈਂ ਵੀ ਦੇਖੀ ਸੋਸ਼ਲ ਮੀਡੀਆ ਤੇ ਘੁੰਮਦੀ, ਉਹ ਸੱਚੀ ਹੈ ਪਤਾ ਨਹੀਂ ਨਹੀਂ ਹੈ, ਪਰ ਕੁਝ ਤੱਥ ਸੱਚੇ ਨੇ। ਤੱਥ ਸੱਚੇ ਨੇ। ਮੈਂ ਵਿਧਾਨ ਸਭਾ ਵਾਲੇ ਪਾਸੇ ਨੂੰ ਆਉਣਾ ਸਿਰਫ ਇੱਕ ਗੱਲ ਕਰਕੇ ਕਿ ਬੀਜੇਪੀ ਇੱਕ ਨਾਅਰਾ ਲੈ ਕੇ ਆਈ ਸੀ, ਕਾਂਗਰਸ ਮੁਕਤ ਭਾਰਤ। ਉਹ ਨਾਅਰਾ ਜਿਹੜਾ ਬੀਜੇਪੀ ਦਾ ਸੀ ਕਾਂਗਰਸ ਮੁਕਤ ਭਾਰਤ ਵਾਲਾ, ਉਹਨਾਂ ਨੂੰ ਸੀ ਨੈਸ਼ਨਲ ਲੈਵਲ ਦੇ ਉੱਤੇ ਆਪਣੇ ਵਿਰੋਧ ਵਾਲੀ ਇੱਕੋ ਪਾਰਟੀ ਹੈ, ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਰਨਰ ਕਰੀਏ ਤੇ ਉਦੋਂ ਬਾਅਦ ਆਪਾਂ ਨੂੰ ਪਾਸੇ ਕਰਨਾ ਔਖਾ ਹੋ ਜਾਣਾ ਖੇਤਰੀ ਪਾਰਟੀਆਂ ਦੇ ਲਈ, ਕਿਉਂਕਿ ਖੇਤਰੀ ਪਾਰਟੀਆਂ ਦਾ ਵੈਸੇ ਹੀ ਇਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਭੋਗ ਪਾਉਣਾ ਸ਼ੁਰੂ ਕੀਤਾ ਹੋਇਆ ਵੀ ਸੂਬਿਆਂ ਨੂੰ ਤਾਕਤਾਂ ਹੀ ਨਾ ਦਿਓ, ਸੂਬਿਆਂ ਨੂੰ ਜਿਹੜਾ ਸੂਬਿਆਂ ਦੇ ਰੂਪ ਦੇ ਵਿੱਚ ਬਣਾ ਦਿਓ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਵਿਧਾਨ ਸਭਾ ਦੇ ਵਿੱਚ ਖੜ ਕੇ ਇਹ ਨੋਟ ਕਰਵਾਇਆ ਕਿ ਪੰਜਾਬ ਨੂੰ ਯੂਟੀ ਬਣਾਉਣਾ ਚਾਹੁੰਦੇ ਸੀ ਇਹ। ਪਿਛਲੇ ਦਿਨਾਂ ਦੀ ਗੱਲ Bhagwant Mann ਨੇ ਕਹੀ, ਕਿੰਨੀ ਕੁ ਤੱਥ ਹੈ, ਲੇਕਿਨ ਕਹਾਣੀ ਇਸ ਪਾਸੇ ਨੂੰ ਜਾ ਰਹੀ ਹੈ ਜੋ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ। ਹੁਣ ਉਹ 'ਚ ਆਮ ਆਦਮੀ ਪਾਰਟੀ ਕਈ ਸੂਬਿਆਂ ਦੇ ਵਿੱਚ ਇਲੈਕਸ਼ਨ ਲੜਦੀ ਆ ਤੇ ਉੱਥੇ ਕਾਂਗਰਸ ਨੂੰ ਨੁਕਸਾਨ ਹੁੰਦਾ, ਬੀਜੇਪੀ ਨੂੰ ਨਹੀਂ ਹੁੰਦਾ। ਹਿਮਾਚਲ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਅਲੱਗ ਇਲੈਕਸ਼ਨ ਲੜਨ ਦਾ ਕਾਂਗਰਸ ਨੂੰ ਵੱਧ ਨੁਕਸਾਨ ਹੋਇਆ, ਬੀਜੇਪੀ ਨੂੰ ਘੱਟ ਹੋਇਆ। ਹਰਿਆਣੇ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਨੇ ਅਲੱਗ ਇਲੈਕਸ਼ਨ ਲੜੀ ਤਾਂ ਉਦੋਂ ਕਾਂਗਰਸ ਨੂੰ ਵੱਧ ਨੁਕਸਾਨ ਹੋਇਆ। ਗੁਜਰਾਤ ਦੇ ਵਿੱਚ ਕਾਂਗਰਸ ਨੂੰ ਵੱਧ ਨੁਕਸਾਨ ਹੋਇਆ। ਮਤਲਬ ਬਹੁਤ ਸਾਰੀਆਂ ਉਦਾਹਰਨਾਂ ਨੇ। ਈਵਨ ਇੰਡੀਆ ਗੱਠਜੋੜ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈਗੀ ਜਿਹੜੀ, ਉਹ ਉਸ ਰੂਪ ਦੇ ਵਿੱਚ ਹੁਣ ਇਨਵੋਲਵ ਨਹੀਂ ਹੈਗੀ। ਆ ਉਪ ਰਾਸ਼ਟਰਪਤੀ ਦੀ ਚੋਣ ਵੇਲੇ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਹੈ, ਉਦੋਂ ਹੀ ਬਹੁਤ ਸਾਰੀਆਂ ਤੋਹਮਤਾਂ ਦਾ ਬਾਜ਼ਾਰ ਜਿਹੜਾ ਗਰਮ ਸੀਗਾ। 15 ਵੋਟਾਂ ਮਤਲਬ ਇੰਡੀਆ ਗੱਠਜੋੜ ਵਾਲੇ ਪਾਸਿਓਂ ਕ੍ਰਾਸ ਹੋਈਆਂ ਨੇ। ਔਰ ਉਹ ਕ੍ਰਾਸ VOTING ਦੇ ਲਈ ਮਤਲਬ ਜਿਹੜਾ ਹੈਗਾ, ਐਂ ਤਾਂ ਹੁਣ ਪਤਾ ਨਹੀਂ ਉੱਥੇ ਗੁਪਤ VOTING ਸੀ ਵੀ ਕਿਹੜਾ ਪਾਇਆ ਆ, ਲੇਕਿਨ ਇਲਜ਼ਾਮ ਤਰਾਸ਼ੀ ਹੈਗੀ ਜਿਹੜੀ ਉਹ ਕਿਤੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਚੱਲ ਰਹੀ ਆ। ਖੈਰ, ਇਹ ਚੀਜ਼ਾਂ ਚੱਲਦੀਆਂ ਰਹਿਣਗੀਆਂ। ਪਰ ਪੰਜਾਬ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਇੱਕ ਤਾਂ ਨਾ ਮੂਰਖ ਬਣਾਇਆ ਗਿਆ ਸਾਨੂੰ 4 ਦਿਨ ਦਾ ਸੈਸ਼ਨ ਕਹਿ ਕੇ। ਮਨਦੀਪ ਜੀ, ਇਹ ਕਿਹਾ ਗਿਆ ਵੀ 26 ਤੋਂ 29 4 ਦਿਨ ਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ, ਆਪਾਂ ਵੀ 4 ਦਿਨ ਦੀ ਗੱਲ ਕੀਤੀ, ਲੇਕਿਨ ਉਹ ਸੈਸ਼ਨ 2 ਦਿਨ ਦਾ ਸੀ, ਸ਼ਨੀਵਾਰ ਐਤਵਾਰ ਦੀ ਛੁੱਟੀ ਸੀ। ਉਹਨੂੰ ਇਹ ਨਹੀਂ ਕਿਹਾ ਗਿਆ ਕਿ ਸੈਸ਼ਨ 2 ਦਿਨ ਦਾ, ਇਹ ਕਿਹਾ ਗਿਆ ਕਿ ਸੈਸ਼ਨ 4 ਦਿਨ ਦਾ, 26 ਤੋਂ 29। 2 ਦਿਨ ਦੇ ਵੀ ਵਿੱਚੋਂ ਗਾਹਾਂ 26 ਨੂੰ ਮਤਲਬ ਜਿਹੜੀਆਂ ਵਿਛੜੀਆਂ ਹੋਈਆਂ ਰੂਹਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ, ਮਤਲਬ ਦੁਪਹਿਰ ਤੱਕ ਜਾ ਕੇ ਸਟਾਰਟਿੰਗ ਹੋਈ ਹੈ। ਔਰ ਕੱਲ ਲਾਸਟ ਦਿਨ ਜਾਂ ਦੂਜੇ ਦਿਨ ਕਹਿ ਲਾਂ, ਦੂਜਾ ਸੈਕੰਡ ਐਂਡ ਲਾਸਟ ਡੇ ਕੱਲ ਮਤਲਬ ਜਿਹੜਾ ਹੈਗਾ ਉਹ ਸੈਸ਼ਨ ਐ ਨਹੀਂ ਵੀ ਕੋਈ ਆਥਣ ਤੱਕ ਚੱਲਿਆ, ਕੱਲ ਵੀ ਟਾਈਮ ਨਾਲ ਹੀ ਘਰਾਂ ਘਰਾਂ ਨੂੰ ਤੁਰ ਗਏ। ਇਸ ਸੈਸ਼ਨ ਦੇ ਵਿੱਚ ਸਿਰੇ ਦੀ ਡਰਾਮੇਬਾਜ਼ੀ ਹੋਈ ਆ, ਸਿਰੇ ਦੀ ਤੋਹਮਤਬਾਜ਼ੀ ਹੋਈ ਆ, ਇੱਕ ਦੂਜੇ ਦੇ ਖਿਲਾਫ ਮਤਲਬ ਜਿਹੜੀਆਂ ਉਹ ਇਲਜ਼ਾਮਬਾਜ਼ੀ ਹੋਈ ਹੈ। ਹੁਣ ਪਹਿਲੀ ਵਾਰ ਹੋਇਆ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਸਪੀਕਰ ਸਾਹਿਬ ਦੀ ਕੁਰਸੀ ਦੇ ਮੂਹਰੇ ਖੜ ਕੇ ਤਖਤੀਆਂ ਲੈ ਕੇ ਨਾਅਰੇ ਮਾਰ ਰਹੇ ਸੀ ਸੈਂਟਰ ਖਿਲਾਫ। ਨਾਅਰੇ ਮਾਰਨੇ ਦਿੱਲੀ ਜਾ ਕੇ ਮਾਰੋ ਤੁਸੀਂ, ਆਪ ਦਾ ਤੁਹਾਡਾ ਸਪੀਕਰ ਆ, ਤੁਹਾਡੀ ਵਿਧਾਨ ਸਭਾ ਹੈ, ਔਰ ਤੁਸੀਂ ਵੀ 92 93 MLA ਹੋ, 94, ਔਰ ਤੁਸੀਂ ਵੀ ਨਾਅਰੇ ਮਾਰੀ ਜਾਂਦੇ ਹੋ। ਸਵਾਲ ਬੜੇ ਅਹਿਮ ਸੀ।
ਜੀ
ਖੈਰ, ਇਹ ਪੂਰੀ ਇਲਜ਼ਾਮਬਾਜ਼ੀ ਦੇ ਦੌਰ ਦੇ ਵਿੱਚ ਕੱਲ 43 ਮਿੰਟ ਭਗਵੰਤ ਮਾਨ ਹੋਰਾਂ ਨੇ ਭਾਸ਼ਣ ਦਿੱਤਾ ਲਗਭਗ, ਔਰ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜਾ ਗਾਦ ਹਟਾਉਣੀ ਆ ਉੱਥੋਂ, ਗਾਦ ਚੱਕਣੀ ਆ, ਰੇਤ ਕਹਿ ਦਿੰਦੇ ਆਪਾਂ, ਉਹ ਚੱਕਣੀ ਆ, ਉਹਦੇ ਲਈ ਅਸੀਂ 7200 ਪਰ ਏਕੜ ਦੇਵਾਂਗੇ, ਔਰ ਜਿਹਦਾ ਕਿੱਲਾ ਰੁੜ ਗਿਆ, ਮਤਲਬ ਖਰਾਬ ਹੋ ਗਿਆ, 100% ਡੈਮੇਜ ਹੋ ਗਈ ਫਸਲ, ਉਹਨੂੰ ਅਸੀਂ 18,800 ਰੁਪਈਆ ਦੇਵਾਂਗੇ।
ਜੀ
ਕਹਿੰਦੇ ਦੇਖੋ ਅਸੀਂ ਤਾਂ ਬਹੁਤ ਵਧਾ ਕੇ ਦੇ ਰਹੇ ਹਾਂ, 26 ਤੋਂ 33% ਤੱਕ ਨੁਕਸਾਨ ਹੋਇਆ ਤਾਂ ਵੀ 10,000 ਦੇ ਰਹੇ ਹਾਂ, 33% ਤੋਂ 75% ਤੱਕ ਨੁਕਸਾਨ ਹੋਇਆ ਤਾਂ ਵੀ 10,000 ਦੇ ਰਹੇ ਹਾਂ, ਜੇ 75% ਤੋਂ ਲੈ ਕੇ 100% ਤੱਕ ਨੁਕਸਾਨ ਹੋਇਆ ਤਾਂ ਅਸੀਂ 20,000 ਰੁਪਏ ਦੇ ਕਰੀਬ ਦੇ ਰਹੇ ਹਾਂ। ਉਹਨਾਂ ਨੇ ਇਹ ਗੱਲ ਜਿਹੜੀ ਹੈ ਉਹ ਕੀਤੀ ਹੈ, ਉਹਦੇ ਚ ਡੰਗਰ ਪਸ਼ੂ ਦੀ ਗੱਲ ਵੀ ਕੀਤੀ ਹੈ, ਔਰ ਜੇ ਪੂਰਾ ਘਰ ਤਬਾਹ ਹੋ ਗਿਆ ਉਹਦਾ ਵੀ 1.25 ਲੱਖ ਰੁਪਏ ਦੇ ਲਗਭਗ ਦੇਣਾ ਹੈ। ਤਾਂ ਇਹ ਚਲੋ ਤਾਂ ਡਿਜ਼ਾਸਟਰ ਮੈਨੇਜਮੈਂਟ ਜਿਹੜਾ ਐਕਟ ਆ ਉਹਦੇ ਵਿੱਚ ਹੀ ਲਿਖਿਆ ਹੋਇਆ ਘਰ ਵਾਲੀ ਗੱਲ, ਜੇ ਕਿਸੇ ਦੀ ਮੌਤ ਹੁੰਦੀ ਹੈ 4 ਲੱਖ ਰੁਪਏ ਵਾਲੀ ਗੱਲ ਉਹ ਤਾਂ ਉੱਥੇ ਹੀ ਹੈ। ਤਾਂ ਹੁਣ ਇਹਦੇ ਵਿੱਚੋਂ ਗੱਲ ਜਿਹੜੀ ਨਿਕਲ ਕੇ ਆਈ ਵੀ ਬੀਜੇਪੀ ਵਾਲੇ ਕੱਲ ਸੈਸ਼ਨ 'ਚ ਨਹੀਂ ਗਏ ਦੋਨੇ ਐਮਐਲਏ। ਉਹਨਾਂ ਨੇ ਕੀ ਕੀਤਾ ਮਨਦੀਪ ਜੀ, ਇੱਕ ਅਲੱਗ ਸੈਸ਼ਨ ਮੌਕ, ਜਿਵੇਂ ਆਪਾਂ ਮੌਕ ਸੈਸ਼ਨ ਕਹਿ ਸਕਦੇ ਹਾਂ ਨਾ, ਸਕੂਲਾਂ ਕਾਲਜਾਂ ਦੇ ਵਿੱਚ ਵਿਦਿਆਰਥੀਆਂ ਨੂੰ ਪੜ੍ਹਾਇਆ ਜਾਂਦਾ ਹੈ, ਈਵਨ ਲਾਅ ਵਾਲੇ ਵਿਦਿਆਰਥੀ ਹੁੰਦੇ ਉੱਥੇ ਮਤਲਬ ਉਹਨਾਂ ਨੂੰ ਜਦੋਂ ਪ੍ਰੈਕਟਿਸ ਕਰਾਉਂਦੇ ਨੇ, ਪੜ੍ਹਾਉਂਦੇ ਨੇ, ਤਾਂ ਇੱਕ ਅਦਾਲਤ ਦਾ ਸੀਨ ਕ੍ਰੀਏਟ ਕੀਤਾ ਜਾਂਦਾ।
ਜੀ
ਉਵੇਂ ਜਿਵੇਂ ਕੱਲ ਮੌਕ ਸੈਸ਼ਨ, ਮਤਲਬ ਸਪੀਕਰ ਬਣਾਏ ਗਏ, ਅਲੱਗ ਸੈਸ਼ਨ ਬੁਲਾਇਆ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ। ਉੱਥੇ ਚਰਨਜੀਤ ਸਿੰਘ ਅਟਵਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਰਹੇ ਨੇ, ਲੋਕ ਸਭਾ 'ਚ ਡਿਪਟੀ ਸਪੀਕਰ ਰਹੇ ਨੇ, ਬਹੁਤ ਸੀਨੀਅਰ ਆਗੂ ਨੇ, ਉਹਨਾਂ ਨੂੰ ਸਪੀਕਰ ਬਣਾਇਆ ਗਿਆ। ਔਰ ਉਵੇਂ ਜਿਵੇਂ ਮਨਪ੍ਰੀਤ ਬਾਦਲ ਬੈਠਾ ਹੈ, ਕੇਵਲ ਢਿੱਲੋਂ ਬੈਠਾ ਹੈ, ਮਤਲਬ ਸਾਰੇ ਬੀਜੇਪੀ ਦੇ ਲੀਡਰ ਬੈਠੇ ਨੇ, ਉਵੇਂ ਜਿਵੇਂ ਸੈਸ਼ਨ ਬੁਲਾਇਆ, ਉਵੇਂ ਜਿਵੇਂ ਬਹਿਸ ਹੋਈ, ਉਹ 'ਚ ਮਤਾ ਪਾਸ ਕੀਤਾ ਉਹਨਾਂ ਨੇ ਪੰਜਾਬ ਸਰਕਾਰ ਖਿਲਾਫ। ਉੱਥੇ ਉਹਨਾਂ ਨੇ ਕਿਹਾ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਮੈਨ ਮੇਡ ਸੀ ਇਹ ਜਿਹੜਾ ਹੜ੍ਹ ਆਏ, ਉਹ ਕਹਿੰਦੇ ਮੈਨ ਮੇਡ ਨਹੀਂ, ਬੀਜੇਪੀ ਵਾਲੇ ਕਹਿੰਦੇ ਮਾਨ ਮੇਡ ਸੀ।
ਉਹ ਗੱਲ ਗਾਂਹ ਲੈ ਗਏ, ਮੈਨ ਮੇਡ ਦੀ ਥਾਂ ਤੇ ਮਾਨ ਮੇਡ ਸੀਗਾ, ਯਾਨੀ ਭਗਵੰਤ ਮਾਨ ਨੂੰ ਕਿਹਾ ਉਹਨਾਂ ਨੇ। ਤਾਂ ਉਹਨਾਂ ਨੇ ਇੱਕ ਅਲੱਗ ਸੈਸ਼ਨ ਬੁਲਾਇਆ। ਕਾਂਗਰਸ ਪਾਰਟੀ ਜਿਹੜੀ ਹੈਗੀ ਉਹ ਸੈਸ਼ਨ ਦੇ ਵਿੱਚ ਉਵੇਂ ਜਿਵੇਂ ਚੜ੍ਹਤ 'ਚ ਤਾਂ ਨਹੀਂ ਨਜ਼ਰ ਆ ਰਹੀ ਸੀ, ਕਿਉਂਕਿ ਖਹਿਰਾ ਵੀ ਨਹੀਂ ਸੀ ਨਜ਼ਰ ਆ ਰਹੇ, ਰਾਣਾ ਗੁਰਜੀਤ ਜ਼ਰੂਰ ਬੋਲਿਆ, ਉਹਨੇ ਕਈ ਸਵਾਲ ਉਠਾਏ, ਸਭ ਤੋਂ ਵੱਧ ਬੋਲਿਆ ਪ੍ਰਤਾਪ ਸਿੰਘ ਬਾਜਵਾ, ਅਰੁਣਾ ਚੌਧਰੀ ਬੋਲੀ, ਲੇਕਿਨ ਪ੍ਰਤਾਪ ਬਾਜਵਾ ਜਦੋਂ ਬੋਲ ਰਿਹਾ ਸੀ ਤਾਂ ਬੜੇ ਗੰਭੀਰ ਇਲਜ਼ਾਮ ਪ੍ਰਤਾਪ ਬਾਜਵਾ ਦੇ ਉੱਤੇ ਲਾਏ।
ਜੀ।
ਹੁਣ ਉਹਦੇ ਵਿੱਚੋਂ ਇਹ ਹੁੰਦਾ ਹੈ ਮਨਦੀਪ ਜੀ, ਜਦੋਂ ਜਿਹੜੀ ਵਿਰੋਧੀ ਧਿਰ ਹੁੰਦੀ ਆ, ਵਿਰੋਧੀ ਧਿਰ ਦਾ ਰੋਲ ਬਹੁਤ ਅਹਿਮ ਹੁੰਦਾ। ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰ ਕੇ ਸਵਾਲ ਪੁੱਛਣੇ ਹੁੰਦੇ ਨੇ, ਸਰਕਾਰ ਦੀ ਜਵਾਬ ਤਲਬੀ ਕਰਨੀ ਹੁੰਦੀ ਆ, ਲੋਕਾਂ ਦੀਆਂ ਮੰਗਾਂ ਮਨਾਉਣ ਲਈ ਸਰਕਾਰ ਤੇ ਦਬਾਅ ਬਣਾਉਣਾ ਹੁੰਦਾ। ਲੇਕਿਨ ਤੁਸੀਂ ਦੇਖੋ ਕਿ ਜਦੋਂ ਵਿਰੋਧੀ ਧਿਰ ਦਾ ਲੀਡਰ ਹੀ ਕਾਣਾ ਹੋਵੇ, ਕਾਣਾ ਮਤਲਬ ਉਹਦੇ ਵਿੱਚ ਆਪਦੇ ਚ ਖੋਟ ਹੋਵੇ, ਤਾਂ ਉਹ ਸਰਕਾਰ ਨੂੰ ਕੀ ਕਹੂਗਾ? ਹੁਣ ਪੰਜਾਬ ਵਿਧਾਨ ਸਭਾ ਦੇ ਵਿੱਚ, ਹੁਣ ਤਾਂ ਚਲੋ ਹੈ ਨਹੀਂ ਵਿਧਾਨ ਸਭਾ ਦੇ ਵਿੱਚ, ਅਮਰਿੰਦਰ ਰਾਜਾ ਵੜਿੰਗ ਬੜਾ ਬੜਕ ਕੇ ਬੋਲਦਾ ਹੁੰਦਾ ਸੀ। ਜਦੋਂ ਭਗਵੰਤ ਮਾਨ ਕਹਿ ਦਿਆ ਕਰੇ ਹੁਣ ਬੱਸਾਂ ਦੀਆਂ ਬਾਡੀਆਂ ਵਾਲੀ ਫਾਈਲ ਮੰਗਾਵਾਂ, ਖੋਲਾਂ ਫਾਈਲ, ਮਤਲਬ ਰਾਜਾ ਵੜਿੰਗ ਦੀ ਉਹ ਜਿਹੜੀ ਤੜ ਹੈ ਉਹ ਨਜ਼ਰ ਨਹੀਂ ਸੀ ਆਉਂਦੀ। ਕੱਲ ਜਦੋਂ ਪ੍ਰਤਾਪ ਸਿੰਘ ਬਾਜਵਾ ਬੋਲ ਰਹੇ ਸੀ ਤਾਂ ਹਰਪਾਲ ਚੀਮਾ ਜਿਹੜੇ ਫਾਈਨਾਂਸ ਮਿਨਿਸਟਰ ਨੇ, ਉਹਨਾਂ ਨੇ ਇੱਕ ਫਾਈਲ ਕੱਢੀ। ਫਾਈਲ ਕੱਢ ਕੇ ਉਹਨਾਂ ਨੇ ਕਿਹਾ ਕਿ ਜੀ ਆ ਬਾਜਵਾ ਸਾਹਿਬ ਜਿਹੜੇ ਬੋਲ ਰਹੇ ਨੇ, ਇਹਨਾਂ ਨੇ 15 ਜੁਲਾਈ 2025 ਨੂੰ, ਯਾਨੀ ਹੜ੍ਹ ਆਉਣ ਤੋਂ ਜਸਟ ਇੱਕ ਮਹੀਨਾ ਪਹਿਲਾਂ ਲਗਭਗ, ਇਹਨਾਂ ਨੇ 15 ਜੁਲਾਈ 2025 ਨੂੰ ਧੁੱਸੀ ਬੰਨ ਦੇ ਵਿੱਚ ਪੈਂਦੀ, ਨਾਲ ਪੈਂਦੀ ਜਾਂ ਬੰਨ ਦੇ ਵਿੱਚ ਪੈਂਦੀ ਲਾ ਲਓ, ਗੁਰਦਾਸਪੁਰ ਜ਼ਿਲ੍ਹੇ ਦਾ ਫੁੱਲੜਾ ਪਿੰਡ ਆ, ਫੁੱਲੜਾ ਪਿੰਡ ਦੇ ਵਿੱਚ 16 ਕਨਾਲ 10 ਮਰਲੇ ਜ਼ਮੀਨ ਆਪਦੀ ਪਤਨੀ ਦੇ ਨਾਂ ਕਰਵਾਈ ਆ, ਉੱਥੇ ਲਈ ਆ ਇਹਨੇ ਮੁੱਲ। ਉਹ ਕਹਿੰਦੇ ਜੀ ਤਾਂ ਲਈ ਆ ਵੀ ਇਹਨੂੰ ਪਤਾ ਸੀ ਪਾਣੀ ਆਉਣਾ, ਉਹਦੇ ਨਾਲ ਬਰੇਤੀ ਆਊਗੀ, ਮਾਈਨਿੰਗ ਕਰਾਂਗੇ, ਰੇਤਾ ਚੱਕਾਂਗੇ। ਉਹ ਕਹਿੰਦੇ ਇੰਨਾ ਹੀ ਨਹੀਂ, ਪਿਛਲੀ ਜਦੋਂ ਕਾਂਗਰਸ ਦੀ ਸਰਕਾਰ ਸੀ 10 ਕਿੱਲੇ ਜ਼ਮੀਨ ਇਹਨਾਂ ਦੀ ਮਤਲਬ ਜਿਹੜੀ ਆ ਧੁੱਸੀ ਬੰਨ ਨੇੜੇ ਪੈਂਦੀ ਸੀ ਔਰ ਕਰੋੜਾਂ ਰੁਪਈਆ ਸਰਕਾਰੀ ਖਜ਼ਾਨੇ ਚੋਂ ਉਸ ਜ਼ਮੀਨ ਦੇ ਪਾਸੇ ਪੱਥਰ ਲਵਾਉਣ ਦੇ ਲਈ ਲੱਗਿਆ। ਹੁਣ ਜੇ ਤਾਂ ਇਹ ਗੱਲ ਸੱਚੀ ਆ, ਦੇਖੋ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜੇ ਗੱਲ ਜਮਾਂ ਸੱਚੀ ਆ ਤਾਂ ਇਹ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਕਾਂਗਰਸ ਨੂੰ ਐਕਸ਼ਨ ਲੈਣਾ ਚਾਹੀਦਾ ਸਰਕਾਰ ਤੋਂ ਪਹਿਲਾਂ, rahul gandhi ਨੂੰ ਲੈਣਾ ਚਾਹੀਦਾ ਜੇ ਤੱਥ ਸੱਚ ਹੈ। ਜੇ ਨਹੀਂ ਸੱਚ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਪੱਖ 'ਚ ਸਾਰੇ ਕਾਂਗਰਸੀਆਂ ਨੂੰ ਆਉਣਾ ਚਾਹੀਦਾ। ਹੁਣ ਅਸਲ ਦੇ ਵਿੱਚ ਗੱਲ ਕੀ ਆ? ਗੱਲ ਇਹ ਆ ਵੀ ਇਹ ਜਿਹੜੀ ਇਲਜ਼ਾਮਬਾਜ਼ੀ ਹੁੰਦੀ ਆ, ਹੈਨਾ, ਉਹ ਇਲਜ਼ਾਮਬਾਜ਼ੀ ਇਹ ਹੁੰਦੀ ਆ ਕਿ ਵੀ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਪਾਸੇ ਹੋ ਜਾਂਦਾ। ਮੰਨ ਲਓ ਇਹ ਗੱਲ ਸੱਚ ਵੀ ਆ, ਮੈਂ ਤਾਂ ਇਹ ਕਹਿਣਾ ਪ੍ਰਤਾਪ ਸਿੰਘ ਬਾਜਵਾ ਨੇ ਜੋ ਕੀਤਾ ਮੰਨ ਲਓ ਸੱਚ ਹੈ, ਕੀ ਤੁਸੀਂ ਪ੍ਰਤਾਪ ਸਿੰਘ ਬਾਜਵਾ ਨੇ ਮੰਨ ਲਓ ਇਹ ਕੀਤਾ ਤਾਂ ਉਹਦੇ ਨਾਲ ਪੰਜਾਬ ਦੇ ਮੁੱਦੇ ਰੋਲ ਦਿਓਗੇ?
ਉਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਕੋਈ ਤੁਹਾਡੇ ਤੇ, ਮੈਂ ਮਨਦੀਪ ਜੀ ਤੁਹਾਨੂੰ ਕਹਾਂ ਵੀ ਮਨਦੀਪ ਜੀ ਤੁਸੀਂ ਇਹ ਗਲਤੀ ਕੀਤੀ ਹੈ, ਲੋਕਾਂ ਦਾ ਖਿਲਾਫ ਕੀਤੀ ਹੈ, ਤੁਸੀਂ ਕਹੋ ਤੂੰ ਵੀ ਕੀਤੀ ਆ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਦੋਨੇ ਕਰੀ ਚਲੋ। ਇਹ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਇਆ, ਇਹ ਸਿਰੇ ਦੀ ਡਰਾਮੇਬਾਜ਼ੀ ਆ, ਇਹ ਸਿਰੇ ਦੀ ਤੋਹਮਤਬਾਜ਼ੀ ਆ, ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਗੱਲ। ਉੱਥੇ ਚਰਚਾ ਤਾਂ ਲੋਕਾਂ ਦੇ ਮੁੱਦਿਆਂ ਦੀ ਹੋਣੀ ਚਾਹੀਦੀ ਸੀ। ਪਿੰਡਾਂ 'ਚੋਂ ਟਰੈਕਟਰ ਗਏ, ਪਿੰਡਾਂ 'ਚੋਂ ਲੋਕ ਗਏ। ਹਾਂ, ਇਹਨਾਂ ਦੇ ਕੁਲਦੀਪ ਧਾਲੀਵਾਲ ਮੈਂ ਦੇਖਿਆ ਪਜਾਮਾ ਮਤਲਬ ਟੰਗ ਕੇ ਉਹ ਜ਼ਰੂਰ ਪਾਣੀ ਦੇ ਵਿੱਚ ਵੜਿਆ ਫਿਰਦਾ ਸੀਗਾ, ਲੇਕਿਨ ਬਾਕੀ ਕਿੱਥੇ ਸੀ? 5 ਮਿੰਟਾਂ 'ਚ MSP ਦਵਾਉਣ ਵਾਲੀ ਭੈਣ ਜੀ ਵਰਗੀਆਂ ਵਿਧਾਇਕਾਂ ਉਹ ਵੀ ਤਾਂ ਉੱਥੇ ਜਾ ਸਕਦੇ ਸੀ ਨਾ ਆਪਦੇ ਸਮਰਥਕ ਲੈ ਕੇ। ਉਹਨਾਂ ਨੂੰ 5 ਮਿੰਟਾਂ 'ਚ MSP ਨਹੀਂ ਸੀ ਚਾਹੀਦੀ, ਉਹਨਾਂ ਨੂੰ ਤਾਂ 5 ਦਿਨਾਂ 'ਚ 50 ਦਿਨਾਂ 'ਚ ਆਪਦੇ ਖੇਤ ਖਾਲੀ ਕਰਨੇ, ਜਿਹੜੀ ਗਾਦ ਭਰ ਗਈ ਉਹ ਚਾਹੀਦੀ ਸੀ। ਸਾਡਾ ਜਿਹਦਾ ਖੇਤ ਉਹਦੀ ਰੇਤ, ਇਹ ਨਾਰਾ ਹੁਣ ਮਤਲਬ ਉਵੇਂ ਚੱਲਿਆ ਨਹੀਂ ਹੈ, ਕਿਉਂਕਿ ਉੱਥੇ ਉਹ ਰੇਤ ਕਿਹੜੀ, ਉਹ ਤਾਂ ਗਾਦ ਹੈ। ਸੋ ਇਸ ਕਰਕੇ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸੀ, ਇੱਕ ਤਾਂ ਸੈਸ਼ਨ ਲੰਬੇ ਹੋਣੇ ਚਾਹੀਦੇ ਜੀ। ਇਹ ਸੈਸ਼ਨ ਬਹੁਤ ਛੋਟਾ ਸੀ, ਸੀਮਤ ਸੀ ਔਰ ਇਹਨੂੰ ਲੰਬਾ ਕਰਨਾ ਚਾਹੀਦਾ। ਇਹ ਸਵਾਲ ਉਠਾਉਂਦੇ ਰਹੇ ਆਮ ਆਦਮੀ ਪਾਰਟੀ ਵਾਲੇ ਸੈਸ਼ਨ ਲੰਬੇ ਹੁਣ, ਆਪ ਹੀ ਹੁਣ 4 ਦਿਨ ਕਹਿ ਕੇ 2 ਦਿਨਾਂ 'ਚ 1.5 ਦਿਨ 'ਚ ਨਿਬੇੜ ਦਿੰਦੇ ਨੇ ਜੀ।
ਜੀ ਬਿਲਕੁਲ ਜੀ, ਜਿਹੜੀਆਂ ਗੱਲਾਂ ਮੰਗ ਕਰਦੇ ਸੀ ਤੇ ਹੁਣ ਸਾਰੀਆਂ ਗੱਲਾਂ ਤੋਂ ਇਸ ਵਕਤ ਉਲਟ ਜਿਹੜਾ ਉਹ ਚੱਲ ਰਹੇ ਨੇ, ਆਪਾਂ ਕਹਿ ਸਕਦੇ ਹਾਂ। ਪੱਤੀ ਸਾਹਿਬ, ਆਪਾਂ ਚਰਚਾ ਕੀਤੀ ਸੀ ਪਿਛਲੇ ਦਿਨੀ ਔਰ ਭਗਵੰਤ ਮਾਨ ਹੋਣਾਂ ਨੇ ਦੋਸ਼ ਲਾਏ ਸੀਗੇ ਵੀ ਉਹਨਾਂ ਨੂੰ ਪ੍ਰਧਾਨ ਮੰਤਰੀ ਮਿਲਣ ਲਈ ਟਾਈਮ ਨਹੀਂ ਦੇ ਰਹੇ। ਸੋ ਟਾਈਮ ਤਾਂ ਹਾਲੇ ਵੀ ਕਹਿੰਦੇ ਨਹੀਂ ਮਿਲਿਆ ਤੇ ਸ਼ਾਇਦ ਹੁਣ ਇਹ ਹੋ ਸਕਦਾ ਕਿ ਭਗਵੰਤ ਮਾਨ Amit Shah ਹੁਣਾਂ ਨਾਲ ਜਾ ਕੇ ਮੀਟਿੰਗ ਕਰ ਸਕਦੇ ਆ। ਸੋ ਇਹ ਦੱਸਿਓ ਕਿ ਮੀਟਿੰਗ ਕਰਨ ਲਈ ਮੰਨ ਗਏ ਨੇ ਗ੍ਰਹਿ ਮੰਤਰੀ ਨਾਲ ਜਾਂ ਫਿਰ ਹਾਲੇ ਪ੍ਰਧਾਨ ਮੰਤਰੀ ਨਾਲ ਮੀਟਿੰਗ ਕਰਨ ਤੇ ਅੜੇ ਹੋਏ ਨੇ?
ਮੰਨ ਗਏ ਜੀ, ਅੱਜ ਜਾਣਗੇ ਗ੍ਰਹਿ ਮੰਤਰੀ ਨਾਲ ਮੀਟਿੰਗ ਕਰਨ। ਆਪਾਂ ਪਿਛਲੇ ਦਿਨਾਂ ਦੇ ਵਿੱਚ ਦੱਸਿਆ ਸੀ ਕਿ ਭਗਵੰਤ ਮਾਨ ਟਾਈਮ ਮੰਗ ਰਹੇ ਆ ਪ੍ਰਧਾਨ ਮੰਤਰੀ ਜੀ ਤੋਂ ਮਿਲਣ ਦੇ ਲਈ ਕਿ ਮੈਂ ਹੜ੍ਹਾਂ ਬਾਬਤ ਫਾਈਲ ਬਣਾ ਲਈ, 20,000 ਕਰੋੜ ਰੁਪਏ ਦੀ ਸਾਨੂੰ ਮੁਆਵਜ਼ੇ ਦੀ ਲੋੜ ਹੈ, ਤੁਸੀਂ ਜਿਹੜਾ 1600 ਕਰੋੜ ਦਿੱਤਾ ਉਹਦਾ ਵੀ ਧੇਲਾ ਨਹੀਂ ਆਇਆ, ਕਿ ਮੈਂ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਆਹ ਫਾਈਲ ਪੁੱਟ ਕਰੂੰਗਾ ਕਿ ਸਾਨੂੰ ਮੁਆਵਜ਼ਾ ਦਿਓ। ਇਹ ਲਗਾਤਾਰ ਸਮਾਂ ਮੰਗ ਰਹੇ ਸੀ, ਲੇਕਿਨ ਜਿਹੜਾ ਪ੍ਰਧਾਨ ਮੰਤਰੀ ਦਫ਼ਤਰ ਹੈ PMO, ਉਹਨਾਂ ਦੇ ਵੱਲੋਂ ਸਮਾਂ ਨਹੀਂ ਸੀ ਦਿੱਤਾ ਜਾ ਰਿਹਾ। ਉਹਦੇ 'ਚ BJP ਦੇ ਲੀਡਰ ਕਹਿਣ ਦਾ ਦੋਸ਼ ਸੀਗਾ ਕਿ ਜਦ ਪ੍ਰਧਾਨ ਮੰਤਰੀ ਪੰਜਾਬ ਆਏ ਸੀ, ਮੁੱਖ ਮੰਤਰੀ ਸਾਹਿਬ ਹਸਪੀਟਲ ਦਾਖਲ ਹੋ ਗਏ ਜਾ ਕੇ, ਇਹਨਾਂ ਨੇ ਉਦੋਂ ਪ੍ਰਧਾਨ ਮੰਤਰੀ ਨੂੰ ਆ ਕੇ ਗੱਲ ਪੁੱਟ ਨਹੀਂ ਕੀਤੀ, ਇਸ ਕਰਕੇ ਹੁਣ ਪ੍ਰਧਾਨ ਮੰਤਰੀ ਇਹਨਾਂ ਨੂੰ ਕਿਉਂ ਮਿਲਣ। ਉਹਦੇ 'ਚੋਂ ਲੱਗਦਾ ਸੀ ਕਿ ਪ੍ਰਧਾਨ ਮੰਤਰੀ ਸਮਾਂ ਨਹੀਂ ਦੇਣਗੇ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਪ੍ਰਧਾਨ ਮੰਤਰੀ ਤੋਂ ਸਮਾਂ ਲੈਣ ਲਈ ਬਜਿੱਦ ਸੀਗਾ। ਪਰ ਉਹ ਕਹਿ ਰਹੇ ਸੀ ਪ੍ਰਧਾਨ ਮੰਤਰੀ ਦਫ਼ਤਰ ਵਾਲੇ ਕਿ ਜੀ ਪ੍ਰਧਾਨ ਮੰਤਰੀ ਸਾਹਿਬ ਤਾਂ ਅਵੇਲੇਬਲ ਨਹੀਂ, ਤੁਸੀਂ ਜੇ ਸਮਾਂ ਲੈਣਾ Amit Shah ਤੋਂ ਮਿਲ ਸਕਦਾ, ਦੇਸ਼ ਦੇ ਗ੍ਰਹਿ ਮੰਤਰੀ Amit Shah ਨੂੰ ਮਿਲ ਲਓ।
ਜੀ
ਪਹਿਲਾਂ ਇਨਕਾਰੀ ਸੀ, ਪਰ ਕੱਲ ਵਿਧਾਨ ਸਭਾ 'ਚ ਖੜ ਕੇ ਇਹਨਾਂ ਨੇ ਕਿਹਾ ਜੀ ਠੀਕ ਹੈ, ਮੈਂ Amit Shah ਨੂੰ ਮਿਲਣ ਜਾ ਰਿਹਾ। ਸੋ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਹੁਣ ਤੋਂ ਕੁਝ ਘੰਟੇ ਬਾਅਦ Amit Shah ਨੂੰ ਮਿਲਣ ਮੁੱਖ ਮੰਤਰੀ ਭਗਵੰਤ ਮਾਨ ਜਾ ਰਹੇ ਨੇ, ਫਾਈਲ ਲੈ ਕੇ ਜਾ ਰਹੇ ਨੇ, ਨਾਲ ਅਫਸਰਾਂ ਦੀ ਟੀਮ ਲੈ ਕੇ ਜਾ ਰਹੇ ਨੇ, 20,000 ਕਰੋੜ ਦੀ ਮੰਗ ਕਰਨਗੇ, ਸਾਰਾ ਮਸਲਾ ਪੁੱਟ ਕਰਨਗੇ। ਔਰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਕਈ ਮੰਤਰੀ ਪੰਜਾਬ ਆਏ, ਉਹਨਾਂ ਨੇ ਬਿਆਨ ਦਿੱਤੇ ਵੀ ਜੀ 1600 ਕਰੋੜ ਤਾਂ ਅਸੀਂ ਪੰਜਾਬ ਸਰਕਾਰ ਨੂੰ ਨਹੀਂ ਦਿੰਦੇ। ਇੱਕ ਮੰਤਰੀ ਕਹਿੰਦਾ ਸਿੱਧਾ ਹੀ ਦੇਵਾਂਗੇ ਕਿਸਾਨਾਂ ਦੇ ਖਾਤਿਆਂ 'ਚ। ਉਹ ਗੱਲ ਦੇ ਉੱਤੇ ਵੀ ਰੌਲਾ ਪਿਆ, ਉਹਦੇ ਤੇ ਬੀਜੇਪੀ ਬੈਕਫੁੱਟ ਤੇ ਚਲੀ ਗਈ ਹੈ। ਹੁਣ ਅੱਜ ਮੁੱਖ ਮੰਤਰੀ ਸਾਹਿਬ ਜਾ ਕੇ ਉਹ ਗੱਲ ਵੀ ਪੁੱਟ ਕਰਨਗੇ ਕਿ ਜੀ ਸਾਨੂੰ ਉਹ 1600 ਕਰੋੜ ਤਾਂ ਦਿਓ। ਤੇ ਡਿਜ਼ਾਸਟਰ ਮੈਨੇਜਮੈਂਟ ਦਾ ਜਿਹੜਾ 12,500 ਕਰੋੜ ਪਿਆ ਦੱਸਦੇ ਆ, ਸਾਨੂੰ ਨਹੀਂ ਪਤਾ ਉਹਦੀ ਵੀ ਅੱਜ ਗੱਲ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਵੀ ਅਹਿਮ ਸਵਾਲ ਹੋਊ, ਕਿਉਂਕਿ ਇਹ ਸੰਭਾਵਨਾ ਹੈ ਕਿ ਮੁੱਖ ਮੰਤਰੀ ਸਾਹਿਬ ਅੱਜ ਜਾ ਕੇ ਉਹ ਗੱਲ ਵੀ ਹੈ ਜਿਹੜੀ ਕਰਨ। ਮਤਲਬ ਚੰਗੀ ਗੱਲ ਹੈ ਜੀ, ਪਰ ਮੈਨੂੰ ਇੰਨਾ ਕੁ ਜ਼ਰੂਰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੂੰ ਘੱਟੋ ਘੱਟ ਆਹ ਦੂਜਿਆਂ ਨੂੰ ਵੀ ਨਾਲ ਲੈ ਜਾਣਾ ਚਾਹੀਦਾ ਸੀ। ਪ੍ਰਤਾਪ ਬਾਜਵਾ ਨੂੰ ਕਹਿੰਦੇ ਵੀ ਆ ਚੱਲੀਏ, ਬੀਜੇਪੀ ਦੇ 2 ਐਮਐਲਏ ਨੇ ਪੰਜਾਬ ਵਿਧਾਨ ਸਭਾ 'ਚ, ਉਹਨਾਂ ਨੂੰ ਕਹਿੰਦੇ ਵੀ ਆਓ ਨਾਲ ਚੱਲੀਏ, ਹਰਸਿਮਰਤ ਕੌਰ ਬਾਦਲ ਨੂੰ ਵੀ ਕਹਿੰਦੇ, ਮਨਪ੍ਰੀਤ ਸਿੰਘ ਇਆਲੀ ਦੂਸਰੇ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਨੂੰ ਵੀ ਕਹਿੰਦੇ, ਜਿਨ੍ਹਾਂ ਦੇ ਨਹੀਂ ਹੈਗੇ ਮੈਨੂੰ ਲੱਗਦਾ, ਚਾਹੇ ਉਹ ਬਹੁਜਨ ਸਮਾਜ ਪਾਰਟੀ ਹੈ ਚਾਹੇ ਹੋਰ ਆ, ਉਹਨਾਂ ਨੂੰ ਵੀ ਨਾਲ। ਸਰਬ ਪਾਰਟੀ ਪੰਜਾਬ ਦੀ ਨੁਮਾਇੰਦਗੀ ਕਰਦਾ ਜਾਂਦਾ, ਪੋਲੀਟੀਕਲ ਇਸ਼ੂ ਨਾ ਬਣਦਾ। ਚਲੋ ਅੱਜ ਮੁੱਖ ਮੰਤਰੀ ਸਾਹਿਬ ਗ੍ਰਹਿ ਮੰਤਰੀ ਨੂੰ ਮਿਲਦੇ ਨੇ, ਇਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਕੋਲੇ ਸਰਬ ਪਾਰਟੀ ਵਫਦ ਜਾਣਾ ਚਾਹੀਦਾ। ਜਿਹੜੇ ਪੰਜਾਬ 'ਚ ਟਾਰਾਂ ਮਾਰਦੇ ਆ ਨਾ ਬੀਜੇਪੀ ਵਾਲੇ ਜਾਖੜ ਵਰਗੇ, ਇਹਨਾਂ ਨੂੰ ਨਾਲ ਲਿਜਾਣਾ ਚਾਹੀਦਾ ਵੀ ਚਲੋ ਚੱਲੀਏ। ਤੇ ਸੈਕੰਡ, ਪ੍ਰਧਾਨ ਮੰਤਰੀ ਸਾਹਿਬ ਨੂੰ ਸਮਾਂ ਜਿਹੜਾ ਹੈਗਾ ਉਹ ਦੇਣਾ ਵੀ ਚਾਹੀਦਾ। ਇੱਕ ਸੂਬੇ ਦਾ ਮੁੱਖ ਮੰਤਰੀ ਹੈ ਔਰ ਪ੍ਰਧਾਨ ਮੰਤਰੀ ਸਾਹਿਬ ਉਹਨੂੰ ਸਮਾਂ ਦੇਣ, ਸੋ ਪੰਜਾਬ ਦੇ ਵਿੱਚੋਂ ਵਫਦ ਜਾਵੇ। ਪੰਜਾਬ 'ਚ ਪਹਿਲਾਂ ਸਰਬ ਪਾਰਟੀ ਮੀਟਿੰਗ ਹੋਵੇ, ਲੇਕਿਨ ਇਹ ਪੋਲਿਟਿਕਸ ਕਰ ਰਹੇ ਆ, ਰਾਜਨੀਤੀ ਕਰ ਰਹੇ ਆ ਸਾਰੀਆਂ ਪਾਰਟੀਆਂ ਪੰਜਾਬ ਦੀਆਂ। ਪੰਜਾਬ ਨਾਲ ਪੰਜਾਬ ਦੀ ਕੋਈ ਪਾਰਟੀ ਖੜੀ ਦਿਖਾਈ ਨਹੀਂ ਦੇ ਰਹੀ, ਹਕੀਕਤ ਇਹ ਹੈ ਜੀ।
ਜੀ ਬਿਲਕੁਲ, ਦੇਖਦੇ ਹਾਂ ਹੁਣ ਕਿੰਨੀ ਕੁ ਮੀਟਿੰਗ ਕਾਰਗਰ ਸਾਬਤ ਹੁੰਦੀ ਆ ਸ਼ਾਇਦ। ਦੇਖੋ ਪੱਤੀ ਸਾਹਿਬ, ਇਸ ਤੋਂ ਇਲਾਵਾ ਖਬਰਾਂ ਹੋਰ ਵੀ ਬਹੁਤ ਨੇ, ਪਰ ਆਪਾਂ ਪਹਿਲਾਂ ਗੱਲ ਪਠਾਨ ਮਾਜਰਾ ਹੁਣਾਂ ਦੀ ਕਰ ਲਈਏ। ਪਠਾਨ ਮਾਜਰਾ ਹੁਣੀ ਬੜੇ ਚਰਚਾ 'ਚ ਬਣੇ ਹੋਏ ਨੇ ਔਰ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀ ਹਾਲੇ ਤੱਕ ਵੀ ਪੰਜਾਬ ਪੁਲਿਸ ਦੇ ਹੱਥ ਨਹੀਂ ਆਏ। ਮੇਰੇ ਖਿਆਲ ਨਾਲ ਇਹ ਪੰਜਾਬ ਪੁਲਿਸ ਲਈ ਸ਼ਾਇਦ ਇਹ ਕਿਤੇ ਨਾ ਕਿਤੇ ਨਮੋਸ਼ੀ ਦੀ ਗੱਲ ਵੀ ਹੋਊਗੀ ਵੀ ਇੱਕ ਵਿਧਾਇਕ ਜਿਹੜਾ ਵਾ ਉਹ ਇਹੋ ਜਿਹਾ ਕਿੱਥੇ ਕਿਹੜੇ ਤਣ ਪੱਤਣੀ ਚੱਲ ਗਿਆ ਵੀ ਜਿਹੜਾ ਹਾਲੇ ਤੱਕ ਫੜਿਆ ਨਹੀਂ ਜਾ ਰਿਹਾ। ਦੂਜੇ ਪਾਸੇ ਪਠਾਨ ਮਾਜਰਾ ਸਾਹਿਬ ਆਪਣੀ ਅਰਜ਼ੀ ਤੇ ਅਰਜ਼ੀ ਲਾ ਰਹੇ ਨੇ ਜ਼ਮਾਨਤ ਦੀ, ਸੋ ਹੁਣ ਦੱਸਿਓ ਉਹਨਾਂ ਦੀ ਅਰਜ਼ੀ ਦਾ ਕੀ ਬਣਿਆ?
ਦੁਬਾਰੇ ਅਰਜ਼ੀ ਲਾਤੀ ਜੀ। ਪਠਾਨ ਮਾਜਰਾ ਆਮ ਆਦਮੀ ਪਾਰਟੀ ਦਾ ਸਨੌਰ ਤੋਂ ਐਮਐਲਏ ਹੈ ਔਰ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਕ੍ਰਿਸ਼ਨ ਕੁਮਾਰ ਤੇ ਸਰਕਾਰ ਤੇ ਸਵਾਲ ਉਠਾਏ ਹੜ੍ਹਾਂ ਨੂੰ ਲੈ ਕੇ ਔਰ ਉਹਦੇ ਖਿਲਾਫ ਬਲਾਤਕਾਰ ਦਾ ਕੇਸ ਦਰਜ ਹੈ। ਉਹਨਾਂ ਦੀ ਸੈਕੰਡ ਵਾਈਫ ਦੇ ਵੱਲੋਂ ਜਿਹੜਾ ਕੇਸ ਦਰਜ ਕਰਵਾਇਆ ਗਿਆ।
ਤਾਂ ਉਸ ਕੇਸ ਦੇ ਵਿੱਚ ਪਠਾਨ ਮਾਜਰਾ ਫਰਾਰ ਹੈ। ਹੁਣ ਉਹਦੀ ਜਦੋਂ ਵੀਡੀਓ ਸਾਹਮਣੇ ਆਈ ਸੀ ਜਿਹਦੇ 'ਚ ਉਹਨੇ ਕਿਹਾ ਸੀ ਮੇਰੀ ਬਿਮਾਰ ਪਤਨੀ ਨੂੰ ਵੀ ਹਸਪੀਟਲ ਜਿਹੜਾ ਹੈਗਾ ਉਹ ਨਹੀਂ ਦਾਖਲ ਕਰਵਾਇਆ ਜਾ ਰਿਹਾ, ਹਾਊਸ ਅਰੈਸਟ ਇੱਕ ਹਿਸਾਬ ਨਾਲ ਰੱਖਿਆ ਹੋਇਆ। ਕਈ ਸਵਾਲ ਉਹਨੇ ਉਠਾਏ ਸੀ ਵੀ ਮੇਰੇ ਪਰਿਵਾਰ ਨੂੰ ਤੰਗ ਕੀਤਾ ਜਾ ਰਿਹਾ। ਉਸ ਤੋਂ ਬਾਅਦ ਉਹਦੀ ਪਤਨੀ ਨੂੰ ਲਿਜਾ ਕੇ ਪਟਿਆਲਾ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਉੱਥੇ ਉਹਦੇ ਸਿਆਸੀ ਵਿਰੋਧੀ ਪਤਾ ਲੈਣ ਵੀ ਪਹੁੰਚ ਗਏ। ਹਰਿੰਦਰਪਾਲ ਸਿੰਘ ਚੰਦੂ ਮਾਜਰਾ ਜਿਹੜਾ ਸਨੌਰ ਹਲਕੇ ਤੋਂ ਇਹਨਾਂ ਤੋਂ ਚੋਣ ਹਾਰਿਆ ਸੀ, ਅਕਾਲੀ ਦਲ ਦਾ ਲੀਡਰ ਹੈ, ਪ੍ਰੇਮ ਸਿੰਘ ਚੰਦੂ ਮਾਜਰਾ ਦਾ ਮੁੰਡਾ, ਉਹ ਪਤਾ ਲੈਣ ਗਿਆ। ਔਰ ਸਰਜੀਤ ਸਿੰਘ ਰੱਖੜਾ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਹੈ, ਨਵੇਂ ਅਕਾਲੀ ਦਲ ਦੇ ਲੀਡਰ ਨੇ, ਉਹ ਵੀ ਪਤਾ ਲੈਣ ਗਏ। ਉਹ ਪਟਿਆਲਾ ਖੇਤਰ ਦੇ ਵੱਡੇ ਅਕਾਲੀ ਆਗੂ ਨੇ। ਔਰ ਬਹੁਤ ਸਾਰਿਆਂ ਨੇ ਵੀਡੀਓ ਪਾ ਕੇ ਕੁਲਵੀਰ ਜੀਰਾ ਵਰਗੇ ਕਾਂਗਰਸੀ ਆਗੂਆਂ ਨੇ ਜਿਹੜਾ ਹੈਗਾ ਪਠਾਨ ਮਾਜਰਾ ਦੇ ਪੱਖ ਦੇ ਵਿੱਚ ਇੱਕ ਹਿਸਾਬ ਨਾਲ ਆਵਾਜ਼ ਬੁਲੰਦ ਕੀਤੀ। ਹੁਣ ਪਠਾਨ ਮਾਜਰਾ ਹੋਰਾਂ ਨੇ ਦੁਬਾਰੇ ਜ਼ਮਾਨਤ ਦੀ ਅਰਜ਼ੀ ਦਾਇਰ ਕੀਤੀ ਹੈ ਪਟਿਆਲਾ ਦੀ ਅਦਾਲਤ ਦੇ ਵਿੱਚ। ਪਹਿਲਾਂ ਇਹਨਾਂ ਨੇ ਅਦਾਲਤ ਦੇ ਵਿੱਚ ਪਟਿਆਲਾ ਦੀ ਦੇ ਵਿੱਚ ਆਪਣੀ ਜ਼ਮਾਨਤ ਅਰਜ਼ੀ ਦਾਇਰ ਕੀਤੀ ਸੀ। 10 ਸਤੰਬਰ ਨੂੰ ਅਰਜ਼ੀ ਹੈ ਜਿਹੜੀ ਖਾਰਜ ਕਰ ਦਿੱਤੀ ਗਈ ਸੀ ਪਟਿਆਲਾ ਅਦਾਲਤ ਵੱਲੋਂ। ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਹੁਣ ਫੇਰ ਦੁਬਾਰੇ ਐਪਲੀਕੇਸ਼ਨ ਹੈ ਜਿਹੜੀ ਜ਼ਮਾਨਤ ਦੀ ਉਹ ਲਾਈ ਗਈ ਹੈ।
ਜੀ
ਕੱਲ ਜਦੋਂ ਐਪਲੀਕੇਸ਼ਨ ਦੇ ਉੱਤੇ ਤਰੀਕ ਪਈ ਤਾਂ ਦੋ ਸੀਨੀਅਰ ਵਕੀਲ ਸਰਕਾਰ ਦੀ ਤਰਫੋਂ ਪੇਸ਼ ਹੋਏ। ਹੁਣ ਇਹ ਪਤਾ ਲੱਗ ਰਿਹਾ ਹੈਗਾ ਵੀ ਪੰਜਾਬ ਸਰਕਾਰ ਨੇ ਆਪਣਾ ਜਿਹੜਾ ਇਹਨਾਂ ਦਾ, ਕਿਉਂਕਿ ਪੰਜਾਬ ਦੇ ਜਿਹੜੇ ਸਰਕਾਰੀ ਵਕੀਲ ਨੇ ਐਡਵੋਕੇਟ ਜਨਰਲ ਆਫਿਸ, ਉਹਨਾਂ ਨੂੰ ਕਹਿ ਦਿੱਤਾ ਵੀ ਇੱਥੇ ਤਕੜੇ ਤਕੜੇ ਵਕੀਲ ਲਿਆਓ। 1 ਅਕਤੂਬਰ ਨੂੰ ਇਸ ਕੇਸ ਦੀ ਸੁਣਵਾਈ ਹੋਣੀ ਹੈ ਜ਼ਮਾਨਤ ਵਾਲੇ। ਲੱਗਦਾ ਸਰਕਾਰ ਦੀ ਤਰਫੋਂ ਵੀ ਸੀਨੀਅਰ ਵਕੀਲ ਆਉਣਗੇ। ਪਠਾਨ ਮਾਜਰਾ ਨੇ ਵੀ ਆਪਣੀ ਤਾਕਤ ਝੋਕੀ ਹੈ, ਦੇਖਦੇ ਹਾਂ ਅਦਾਲਤ ਕੀ ਇਸ ਵਿਸ਼ੇ ਦੇ ਉੱਤੇ ਡਿਸੀਜਨ ਦਿੰਦੀ ਹੈ। ਦੂਸਰਾ, ਇਹਨਾਂ ਦੀ ਵਾਈਫ ਨੇ ਵੀ ਮਤਲਬ ਆਪਣੀ ਹਾਊਸ ਅਰੈਸਟ ਦੇ ਖਿਲਾਫ ਦਾਇਰ ਕੀਤਾ।
ਜੀ
ਉਹ ਕਹਿੰਦੀ ਮੇਰੇ ਖਿਲਾਫ ਕੋਈ ਕੇਸ ਨਹੀਂ, ਚਲੋ ਪਠਾਨ ਮਾਜਰਾ ਖਿਲਾਫ ਰੇਪ ਦਾ ਕੇਸ ਹੈ, ਮੇਰੇ ਖਿਲਾਫ ਕਹਿੰਦੀ ਕਿਹੜਾ ਕੇਸ ਹੈ, ਮੈਨੂੰ ਕਿਉਂ ਤੰਗ ਕੀਤਾ ਜਾ ਰਿਹਾ। ਉਹਦੇ ਤੇ ਅੱਜ ਸੁਣਵਾਈ ਹੈ ਜਿਹੜੀ ਉਹ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਉਹ ਵੀ ਪਟਿਆਲਾ ਦੀ ਅਦਾਲਤ ਦੇ ਵਿੱਚ ਇਹਨਾਂ ਦੀ ਵਾਈਫ ਸਿਮਰਜੀਤ ਕੌਰ ਦੇ ਵੱਲੋਂ ਜਿਹੜੀ ਐਪਲੀਕੇਸ਼ਨ ਲਾਈ ਹੋਈ ਹੈ। ਜੀ,
ਜੀ। ਤੇ ਨਾਲ ਹੀ ਪੱਤੀ ਸਾਹਿਬ, ਜੇ ਹੁਣ ਅਦਾਲਤੀ ਖਬਰਾਂ ਕਰ ਰਹੇ ਹੋ ਤਾਂ ਕੰਗਣਾ ਰਣੌਤ ਦੀ ਗੱਲ ਵੀ ਕਰਦੇ ਹੋ, ਉਹ ਕਿਉਂਕਿ ਉਹ ਵੀ ਬਠਿੰਡੇ ਕੇਸ ਚੱਲ ਰਿਹਾ ਮਾਤਾ ਮਹਿੰਦਰ ਕੌਰ ਵਾਲੇ ਮਾਮਲੇ ਦੇ ਵਿੱਚ, ਤੇ ਪਹਿਲਾਂ ਕਈ ਝਟਕੇ ਲੱਗ ਚੁੱਕੇ ਆ, ਕਿ ਹੁਣ ਕੋਈ ਨਵਾਂ ਝਟਕਾ ਲੱਗਿਆ ਜਾਂ ਕੁਝ ਕੋਈ ਹੋਰ ਅਪਡੇਟ ਆਈ ਹੈ?
ਨਵਾਂ ਝਟਕਾ ਲੱਗ ਗਿਆ ਜੀ। ਦੇਖੋ, ਕੰਗਣਾ ਰਣੌਤ ਨੇ ਕਿਸਾਨ ਅੰਦੋਲਨ ਵੇਲੇ ਪੰਜਾਬ ਦੀਆਂ ਔਰਤਾਂ ਦੇ ਖਿਲਾਫ ਇਤਰਾਜ਼ਯੋਗ ਟਿੱਪਣੀ ਕੀਤੀ ਸੀ। ਉਸ ਤੋਂ ਬਾਅਦ ਮਾਤਾ ਮਹਿੰਦਰ ਕੌਰ ਨੇ ਬਠਿੰਡਾ ਦੀ ਅਦਾਲਤ 'ਚ ਮਾਨਹਾਨੀ ਦਾ ਕੇਸ ਦਾਇਰ ਕੀਤਾ ਸੀ।
ਜੀ
ਕੰਗਣਾ ਰਣੌਤ ਹਾਈ ਕੋਰਟ ਗਈ ਕਿ ਇਹ ਕੇਸ ਖਾਰਜ ਕਰੋ, ਹਾਈ ਕੋਰਟ ਨੇ ਕੀਤਾ ਨਹੀਂ। ਕੰਗਣਾ ਰਣੌਤ ਸੁਪਰੀਮ ਕੋਰਟ ਗਈ ਕਿ ਕੇਸ ਖਾਰਜ ਕਰੋ, ਸੁਪਰੀਮ ਕੋਰਟ ਨੇ ਕੀਤਾ ਨਹੀਂ। ਬਠਿੰਡੇ ਦੀ ਅਦਾਲਤ 'ਚ ਕੇਸ ਚੱਲ ਰਿਹਾ। ਕੱਲ ਉਸ ਕੇਸ ਦੀ ਜਿਹੜੀ ਆ ਉਹ ਸੁਣਵਾਈ ਸੀਗੀ ਅਦਾਲਤ ਦੇ ਵਿੱਚ। ਕੱਲ ਜਦੋਂ ਕੇਸ ਦੀ ਸੁਣਵਾਈ ਹੋਈ ਤਾਂ ਕੰਗਣਾ ਰਣੌਤ ਪੇਸ਼ ਨਹੀਂ।
ਇਹਦੇ ਵਕੀਲ ਨੇ ਕਿਹਾ ਜੀ ਕੰਗਣਾ ਰਣੌਤ ਹਿਮਾਚਲ ਦੇ ਮੰਡੀ ਤੋਂ ਮੈਂਬਰ ਪਾਰਲੀਮੈਂਟ ਨੇ ਔਰ ਉਹ ਵੀਡੀਓ ਕਾਨਫਰੰਸ ਜ਼ਰੀਏ ਪੇਸ਼ ਹੋ ਸਕਦੇ ਨੇ, ਜਿਹਨੂੰ ਜੱਜ ਸਾਹਿਬ ਨੇ ਜਿਹੜਾ ਹੈਗਾ ਉਹ ਰੱਦ ਕਰਤਾ। ਉਹਨਾਂ ਨੇ ਕਿਹਾ ਜੀ ਉਹ ਫਿਜ਼ੀਕਲੀ ਨਿੱਜੀ ਪੇਸ਼ ਤੌਰ ਤੇ ਪੇਸ਼ ਹੋਵੇ ਬਠਿੰਡਾ ਦੀ ਅਦਾਲਤ 'ਚ, ਔਰ ਅਗਲੀ ਤਰੀਕ 27 ਅਕਤੂਬਰ ਪਾ ਦਿੱਤੀ ਆ। ਹੁਣ ਮੈਨੂੰ ਲੱਗਦਾ ਕਿ 27 ਅਕਤੂਬਰ ਨੂੰ ਬਠਿੰਡਾ ਅਦਾਲਤ ਦੀਆਂ ਪੌੜੀਆਂ ਚੜ੍ਹਦੀ ਕੰਗਣਾ ਰਣੌਤ ਦਿਖਾਈ ਦੇਊਗੀ। ਮਾਤਾ ਮਹਿੰਦਰ ਕੌਰ ਦੇ ਕਾਲਜੇ ਨੂੰ ਸ਼ਾਇਦ ਉਸ ਦਿਨ ਕੁਛ ਸਕੂਨ ਮਿਲੂ, ਅਸਲੀ ਸਕੂਨ ਉਦੋਂ ਮਿਲੂ ਜਿਹਦੇ ਮਾਨਹਾਨੀ ਦੇ ਇਸ ਕੇਸ ਦੇ ਵਿੱਚ ਫੈਸਲਾ ਹੋਣਾ। ਜੀ
ਜੀ ਜੀ ਬਿਲਕੁਲ, ਦੇਖਦੇ ਹਾਂ ਇਸ ਮਾਮਲੇ ਵਿੱਚ ਹੋਰ ਕੀ ਕੀ ਹੁੰਦਾ ਤੇ ਕਿੰਨੀ ਕੁ ਹੋਰ ਖੱਜਲ ਖੁਆਰੀ ਕੰਗਨਾ ਰਣੌਤ ਨੂੰ ਸਹਿਣੀ ਪੈਂਦੀ ਆ। ਇੱਕ ਹੋਰ ਕਾਫੀ ਖਬਰ ਆਈ ਸੀ, ਬੜੀ ਚਰਚਾ ਹੋ ਰਹੀ ਆ ਜੀ ਕਿ ਜੇਲ੍ਹ ਦੇ ਵਿੱਚ ਖਾਸ ਤੌਰ ਤੇ ਇੱਕ ਮਾਫ ਕਰਨਾ, ਗੋਇੰਦਵਾਲ ਸਾਹਿਬ ਦੀ ਜਿਹੜੀ ਜੇਲ੍ਹ ਸੀ ਉਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਆ ਜੀ ਤੇ ਉਹਦੀ ਲਾਸ਼ ਜਿਹੜੀ ਉਹ ਗਲਤ ਪਤੇ ਤੇ ਭੇਜ ਦਿੱਤੀ ਜਾਂਦੀ ਹੈ ਤੇ ਬਾਅਦ ਚ ਪਤਾ ਲੱਗਦਾ ਕਿ ਉਹ ਜਿਹੜਾ ਮਰਨ ਵਾਲਾ ਸੀ ਉਹਦਾ ਤਾਂ ਪਿੰਡ ਵੀ ਕੋਈ ਹੋਰ ਸੀ, ਉਹਦਾ ਪਰਿਵਾਰ ਵੀ ਕੋਈ ਹੋਰ ਸੀ ਤੇ ਲਾਸ਼ ਉਹਦੀ ਕਿਤੇ ਹੋਰ ਪਿੰਡ ਭੇਜ ਕੇ ਤੇ ਉਹਨਾਂ ਕੋਲੇ ਸੰਸਕਾਰ ਜਿਹੜਾ ਉਸ ਲਾਸ਼ ਦਾ ਕਰਵਾਤਾ। ਸੋ ਇਹ ਦੱਸੋ ਕੀ ਮਾਮਲਾ ਹੈ?
ਬਹੁਤ ਵੱਡੀ ਗੱਲ ਹੈ ਵੀ ਇਹ ਜੇ ਮਾਪਿਆਂ ਦੇ ਹਿਸਾਬ ਨਾਲ ਸੋਚੀਏ, ਛੋਟੀ ਗੱਲ ਨਹੀਂ ਹੈ। ਜੇਲ੍ਹ ਪ੍ਰਸ਼ਾਸਨ ਦੀ ਇੱਕ ਵੱਡੀ ਲਾਪਰਵਾਹੀ ਦਾ ਮਸਲਾ ਹੈ।
ਜੀ।
ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ। ਉੱਥੇ ਦੋ ਚਾਚਾ ਭਤੀਜਾ ਜਿਹੜੇ ਉਹ ਜੇਲ੍ਹ ਦੇ ਵਿੱਚ ਬੰਦ ਨੇ। ਉਹਦੇ ਵਿੱਚੋਂ ਪੁਲਿਸ ਉਹਨੂੰ ਹਸਪੀਟਲ ਲੈ ਕੇ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਉਹਦਾ ਪੋਸਟਮਾਰਟਮ ਕਰਵਾ ਕੇ ਗੁਰਪ੍ਰੀਤ ਸਿੰਘ ਦੇ ਪਰਿਵਾਰ ਨੂੰ ਜਿਹੜੀ ਲਾਸ਼ ਹੈ ਉਹ ਦੇ ਦਿੰਦੀ ਹੈ ਔਰ ਕਹਿ ਦਿੰਦੀ ਹੈ ਵੀ ਇਹਦੀ ਲਾਸ਼ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਹੈ, ਇਹਦਾ ਸੰਸਕਾਰ ਕਰ ਦਿਓ। ਪਰਿਵਾਰ ਦੇ ਵੱਲੋਂ ਬਿਨਾਂ ਮੂੰਹ ਦੇਖੇ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਅਗਲੇ ਦਿਨ ਫੁੱਲ ਵੀ ਚੁਗ ਦਿੱਤੇ ਜਾਂਦੇ ਨੇ ਔਰ ਉਸ ਤੋਂ ਬਾਅਦ ਪਰਿਵਾਰ ਜਦੋਂ ਅਗਲੇ ਦਿਨ ਫੁੱਲ ਚੁਗਣ ਤੋਂ ਬਾਅਦ ਜੇਲ੍ਹ ਦੇ ਵਿੱਚ ਬੰਦ ਉਕਤ ਨੌਜਵਾਨ ਦੇ ਚਾਚੇ ਨੂੰ ਮਿਲਣ ਜਾਂਦਾ ਹੈ ਤਾਂ ਉੱਥੇ ਜਾ ਕੇ ਪਰਿਵਾਰ ਕਹਿੰਦਾ ਵੀ ਬਹੁਤ ਮਾੜਾ ਹੋਇਆ, ਚਲੋ ਅਸੀਂ ਫੁੱਲ ਚੁਗ ਦਿੱਤੇ। ਉਹ ਕਹਿੰਦਾ ਕੀ ਮਾੜਾ ਹੋਇਆ? ਉਹ ਕਹਿੰਦੇ ਵੀ ਆਪਣੇ ਗੁਰਪ੍ਰੀਤ ਦੀ ਮੌਤ ਹੋ ਗਈ। ਉਹ ਕਹਿੰਦਾ ਗੁਰਪ੍ਰੀਤ ਤਾਂ ਬੈਠਾ ਜੇਲ੍ਹ ਦੇ ਵਿੱਚ, ਮੈਂ ਮੇਰੇ ਨਾਲ ਬੈਰਕ 'ਚ, ਮੈਂ ਉੱਥੇ ਹੀ ਆਇਆ। ਕਹਿੰਦੇ ਜੀ ਉਹਦੇ ਤਾਂ ਲਾਸ਼ ਦੇ ਦਿੱਤੀ ਸਾਨੂੰ 3 ਦਿਨ ਪਹਿਲਾਂ, ਅਸੀਂ ਸੰਸਕਾਰ ਵੀ ਕਰ ਦਿੱਤਾ। ਉਹ ਕਹਿੰਦੇ ਗੁਰਪ੍ਰੀਤ ਨਾਲ ਤਾਂ ਮੈਂ ਹੁਣ ਉੱਠ ਕੇ ਆਇਆ ਉਹਦੇ ਕੋਲੋਂ ਬੈਠਾ।
ਅੱਛਾ ਜੀ।
ਪਰਿਵਾਰ ਹੱਕਾ ਬੱਕਾ ਰਹਿ ਗਿਆ, ਜੇਲ੍ਹ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ, ਹੋ ਕੀ ਗਿਆ। ਉਦੋਂ ਬਾਅਦ ਪਤਾ ਲੱਗਿਆ ਮਨਦੀਪ ਜੀ ਕਿ ਉਹ ਗੁਰਪ੍ਰੀਤ ਸਿੰਘ ਹੋਰ ਪਿੰਡ ਦਾ ਸੀ, ਉਹ ਪੱਕਾ ਕਲਾਂ ਪਿੰਡ ਆ ਸ਼ਾਇਦ ਤਰਨਤਾਰਨ ਜ਼ਿਲ੍ਹੇ 'ਚ, ਉੱਥੋਂ ਦਾ ਸੀ।
ਜੀ।
ਉਹਦੇ ਪਰਿਵਾਰ ਨਾਲ ਜਦੋਂ ਪਤਾ ਲੱਗਿਆ, ਉਹਦਾ ਪਰਿਵਾਰ ਕਹਿੰਦਾ ਵੀ ਅਸੀਂ ਤਾਂ ਆਪਣੇ ਪੁੱਤ ਦਾ ਫਿਰ ਆਖਰੀ ਵਾਰ ਮੂੰਹ ਵੀ ਨਹੀਂ ਦੇਖ ਸਕੇ, ਮੌਤ ਦਾ ਕੀ ਕਾਰਨ ਹੋਇਆ, ਕੀ ਗੱਲਬਾਤ ਹੋਈ। ਮੁੰਡੇ ਦੀ ਉਮਰ, ਦੋਨਾਂ ਦੀ ਨੌਜਵਾਨ ਨੇ, 30 ਸਾਲ ਤੋਂ ਥੱਲੇ ਉਮਰ ਸੀ ਦੋਨਾਂ ਦੀ, ਔਰ ਦੋਨਾਂ ਦੇ ਨੇਮ ਤੇ ਫਾਦਰ ਨੇਮ ਸੇਮ ਸੀਗੇ, ਗੁਰਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਪਿੰਡ ਵੱਖੋ ਵੱਖਰੇ ਸੀ।
ਗੋਇੰਦਵਾਲ ਸਾਹਿਬ ਜੇਲ੍ਹ ਪ੍ਰਸ਼ਾਸਨ ਨੇ ਕੀ ਕੀਤਾ ਕਿ ਗੁਰਪ੍ਰੀਤ ਸਿੰਘ ਜਿਸ ਦੀ ਮੌਤ ਹੋਈ ਸੀ ਉਹਦੇ ਪਰਿਵਾਰ ਨੂੰ ਲਾਸ਼ ਸੌਂਪਣ ਦੀ ਬਜਾਏ ਡੈੱਡ ਬੋਡੀ ਜਾ ਕੇ ਗੁਰਪ੍ਰੀਤ ਸਿੰਘ ਜਿਹੜਾ ਦੂਸਰਾ ਜੇਲ੍ਹ ਦੇ ਵਿੱਚ ਬੰਦ ਸੀ ਉਹਦੇ ਪਰਿਵਾਰ ਨੂੰ ਸੌਂਪ।
ਜੀ।
ਹੁਣ ਇਹ ਦੇਖਣ ਨੂੰ ਤਾਂ ਟੈਕਨੀਕਲ ਮਸਲਾ ਲੱਗਦਾ ਹੈ, ਜੇਲ੍ਹ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਤਾਂ ਕਹਿੰਦੇ ਵੀ name and father name same ਹੈ ਜੀ, ਪਿੰਡ ਦਾ ਫਰਕ ਸੀ ਕਿਤੇ, ਉਹ ਟੈਕਨੀਕਲ ਮਿਸਟੇਕ, ਉਹ ਤਾਂ ਟੈਕਨੀਕਲ ਮਿਸਟੇਕ ਕਹਿ ਦੇਣਗੇ। ਪਰ ਜਿੰਨਾ ਮਾਪਿਆਂ ਦਾ ਜਵਾਨ ਪੁੱਤ ਇਸ ਜਹਾਨੋਂ ਤੁਰ ਗਿਆ, ਜਿਨ੍ਹਾਂ ਨੇ ਆਖਰੀ ਸਮੇਂ ਚਲੋ ਉਹਦਾ ਮੂੰਹ ਵੀ ਨਹੀਂ ਦੇਖਿਆ, ਉਹਦੇ ਫੁੱਲ ਵੀ ਨਹੀਂ ਚੁਗੇ, ਮਤਲਬ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਏਗੀ, ਔਰ ਜਿਨ੍ਹਾਂ ਨੇ ਮਤਲਬ 2-3 ਦਿਨ ਰੋ ਕੇ ਲੰਘਾਏ ਹੋਣਗੇ, ਜਿਨ੍ਹਾਂ ਦਾ ਪੁੱਤ ਜਿਉਂਦਾ ਹੈ, ਉਹਨਾਂ ਦੇ ਤੇ ਉਹਨਾਂ ਦੇ ਪਿੰਡ ਦੇ ਉੱਤੇ ਕੀ ਬੀਤੀ ਹੋਵੇਗੀ, ਇਹ ਵੀ ਬੜਾ ਅਹਿਮ ਸਵਾਲ ਹੈ। ਕਹਿੰਦੇ ਲਾਲਜੀਤ ਭੁੱਲਰ ਜੇਲ੍ਹ ਮੰਤਰੀ ਨੇ, ਉਹਨਾਂ ਦੇ ਧਿਆਨ ਚ ਆ ਗਿਆ ਜੀ ਮਸਲਾ, ਇਨਕੁਆਇਰੀ ਬਿਠਾ ਦਿੱਤੀ ਗਈ ਹੈ। ਸੋ ਇਹ ਮਸਲਾ ਦੇਖਦੇ ਹਾਂ ਕੀ ਬਣਦਾ ਹੈ ਜੀ।
ਜੀ ਜੀ, ਵਾਕਈ ਬਹੁਤ ਵੱਡੀ ਗੱਲ ਹੈ ਜੀ। ਸੋ ਦੇਖਦੇ ਹਾਂ ਇਸ ਦੀ ਜਾਂਚ ਚੋਂ ਕੀ ਨਿਕਲਦਾ। ਤੇ ਜਵੰਦੇ ਦਾ ਹਾਲ ਦੱਸਿਓ ਜੀ, ਰਾਜਵੀਰ ਜਵੰਦਾ ਸੁਣਿਆ ਕਿ ਹੁਣ ਹਾਲਤ ਅੱਗੇ ਨਾਲੋਂ ਬਿਹਤਰ ਆ ਤੇ ਹੌਲੀ ਹੌਲੀ ਜਿਹੜਾ ਰਿਸਪੌਂਸ ਵੀ ਕਰ ਰਿਹਾ, ਪਰ ਹਾਲੇ ਵੀ ਕਾਫੀ ਗੰਭੀਰ ਹਾਲਤ ਹੈਗੀ ਆ, ਪਰ ਪਹਿਲਾਂ ਨਾਲੋਂ ਥੋੜਾ ਠੀਕ ਨਜ਼ਰ ਆ ਰਿਹਾ। ਸੋ ਦੱਸਿਓ ਪੱਤੀ ਸਾਹਿਬ, ਤਾਜ਼ਾ ਅਪਡੇਟ ਕੀ ਆ?
ਪਹਿਲਾਂ ਨਾਲੋਂ ਠੀਕ ਹੈ ਜੀ ਹਾਲਤ, ਔਰ ਜਵੰਦਾ ਸਾਹਿਬ ਦੇ ਪੱਖ ਦੇ ਵਿੱਚ, ਰਾਜਵੀਰ ਜਵੰਦਾ ਦੇ ਪੱਖ 'ਚ ਜਿਵੇਂ ਦੁਨੀਆ ਭਰ ਦੇ ਵਿੱਚੋਂ ਪੰਜਾਬੀਆਂ ਨੇ ਅਰਦਾਸਾਂ ਕੀਤੀਆਂ, ਜਿਵੇਂ ਪੰਜਾਬੀ ਭਾਈਚਾਰਾ ਉੱਠ ਕੇ ਖੜਾ ਹੋਇਆ, ਬਹੁਤ ਵੱਡੀ ਗੱਲ ਹੈ। ਬਹੁਤੇ ਪੰਜਾਬੀ ਗਏ, ਕਮਰ ਗਰੇਵਾਲ ਵਰਗੇ, ਰਣਜੀਤ ਬਾਵਾ ਵਰਗੇ ਲਗਾਤਾਰ ਹਸਪੀਟਲ ਜਾ ਰਹੇ ਨੇ। ਮੋਹਾਲੀ ਦੇ ਫੋਰਟਿਸ ਹਸਪੀਟਲ ਇਲਾਜ ਚੱਲ ਰਿਹਾ ਜੀ, ਪਹਿਲਾਂ ਨਾਲੋਂ ਹਾਲਤ ਠੀਕ ਦੱਸੀ ਜਾ ਰਹੀ ਹੈ, ਉਂਝ ਵੈਂਟੀਲੇਟਰ ਦੇ ਉੱਤੇ ਹੈ, ਪਰ ਪਹਿਲਾਂ ਨਾਲੋਂ ਹਾਲਤ ਸਥਿਰ ਹੈ। ਆਸ ਉਮੀਦ ਹੈ ਕਿ ਬਹੁਤ ਜਲਦ ਤੰਦਰੁਸਤ ਜਿਹੜਾ ਉਹ ਹੋਣ ਦੀ ਸੰਭਾਵਨਾ ਬਣ ਚੁੱਕੀ ਹੈ।
ਜੀ
ਸ਼ਾਇਦ ਉਹਨਾਂ ਦੇ ਮਤਲਬ ਇਮਿਊਨਿਟੀ ਸਿਸਟਮ ਸਟਰੋਂਗ ਹੈ ਜੀ, ਔਰ ਉਮਰ ਵੀ ਘੱਟ ਹੈ, ਮਤਲਬ ਚੀਜ਼ਾਂ ਵੀ ਬਹੁਤ ਮੈਟਰ ਕਰਦੀਆਂ ਕਿਸੇ ਵਿਅਕਤੀ ਦੇ ਤੰਦਰੁਸਤ ਹੋਣ ਤੇ।
ਜੀ
ਜੀ
ਬਿਲਕੁਲ ਜੀ, ਜਜ਼ਬਾ ਵੀ ਉੱਥੇ ਕੰਮ ਆਉਂਦਾ ਆ। ਤੇ ਨਾਲ ਹੀ ਪੱਤੀ ਸਾਹਿਬ, ਅਖੀਰ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਗਵਾਂਢੀ ਸੂਬੇ ਹਰਿਆਣੇ ਦੇ ਵਿੱਚ ਹਰਿਆਣਾ ਕਾਂਗਰਸ ਨੇ ਕਾਫੀ ਫੇਰਬਦਲ ਕੀਤਾ ਹੈ ਤੇ ਹੁੱਡਾ ਸਾਹਿਬ ਨੂੰ ਦੁਬਾਰਾ ਉਹਨਾਂ ਨੇ ਬਿਰਾਜਮਾਨ ਕਰ ਦਿੱਤਾ ਵਿਰੋਧੀ ਧਿਰ ਦੇ ਆਗੂ ਵਜੋਂ। ਸੋ ਇਹਨੂੰ ਦੇਖ ਕੇ ਪੰਜਾਬ ਦੇ ਕਾਂਗਰਸੀਆਂ ਦੇ ਵੀ ਕਹਿੰਦੇ ਪਸੀਨੇ ਆ ਰਹੇ ਨੇ, ਖਾਸ ਤੌਰ ਤੇ ਪ੍ਰਧਾਨ ਸਾਹਿਬ, ਕਿਉਂਕਿ ਕੋਈ ਬਹੁਤ ਹੀ ਚੰਗੀ ਕਾਰਗੁਜ਼ਾਰੀ ਨਹੀਂ ਕਰ ਸਕੇ, ਬਹੁਤ ਸਵਾਲ ਉਹਨਾਂ ਤੇ ਲੱਗ ਰਹੇ ਨੇ ਤੇ ਉਹਨਾਂ ਦੀ ਪ੍ਰਧਾਨਗੀ 'ਚ ਬਹੁਤ ਸਾਰੇ ਲੀਡਰ ਜਿਹੜੇ ਵੀ ਇੱਧਰ ਉੱਧਰ ਹੋ ਰਹੇ ਨੇ। ਸੋ ਇਹ ਦੱਸਿਓ ਵੀ ਉੱਧਰ ਤਾਂ ਹੋ ਗਿਆ ਫੇਰਬਦਲ, ਕੀ ਪੰਜਾਬ ਵਾਲੇ ਪਾਸੇ ਵੀ ਕੋਈ ਸੰਭਾਵਨਾ ਹੈ?
ਮਨਦੀਪ ਜੀ, ਹਰਿਆਣਾ ਦੇ ਵਿੱਚ 1 ਸਾਲ ਵਾਂਗੂ ਹੋ ਗਿਆ ਚੋਣਾਂ ਹੋਈਆਂ, ਸਰਕਾਰ ਬਣੀ, ਲੇਕਿਨ ਹਜੇ ਤੱਕ ਕਾਂਗਰਸ ਵਿਰੋਧੀ ਧਿਰ ਦਾ ਲੀਡਰ ਨਹੀਂ ਸੀ ਚੁਣ ਸਕੀ। ਉਹਦਾ ਇੱਕ ਕਾਰਨ ਸੀ rahul gandhi ਕਈ ਚੀਜ਼ਾਂ ਤੇ ਅੜ ਗਿਆ। ਕਾਂਗਰਸ ਹਰਿਆਣੇ 'ਚ ਹਾਰੀ ਹੈ ਤਾਂ ਆਪਦੀ ਅੰਦਰੂਨੀ ਗੁੱਟਬਾਜ਼ੀ ਕਰਕੇ ਹਾਰੀ ਹੈ। ਇੱਕ ਹੁੱਡਾ ਗਰੁੱਪ ਸੀ, ਸ਼ੈਲਜਾ ਦਾ ਗਰੁੱਪ, ਕਈ ਗਰੁੱਪ ਸੀਗੇ ਉੱਥੇ ਕਾਂਗਰਸ ਦੇ ਪੰਜਾਬ ਵਾਂਗੂ, ਉਹਦੇ ਕਰਕੇ ਹਾਰੀ ਹੈ। ਹਾਰਨ ਤੋਂ ਬਾਅਦ rahul gandhi ਨੂੰ ਲੱਗਿਆ ਵੀ ਇਹ ਲੀਡਰਾਂ ਕਰਕੇ ਅਸੀਂ ਹਾਰੇ। ਕਹਿੰਦੇ ਹੁੱਡਾ ਹੋਰਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ, rahul gandhi ਨੇ ਮਿਲਣ ਤੋਂ ਮਨਾ ਕਰਤਾ।
ਉਸ ਤੋਂ ਬਾਅਦ ਕਾਫੀ ਕੁਝ ਚੱਲਿਆ। ਇਹ ਪਤਾ ਲੱਗਿਆ ਸੀ ਕਿ ਹੁੱਡਾ ਨੂੰ ਵਿਰੋਧੀ ਧਿਰ ਦਾ ਲੀਡਰ, ਕਿਉਂਕਿ ਹੁੱਡਾ 10 ਸਾਲ ਮੁੱਖ ਮੰਤਰੀ ਰਿਹਾ ਹਰਿਆਣਾ ਦਾ, ਵੱਡਾ ਲੀਡਰ, ਸੰਭਾਵਨਾ ਸੀ ਵੀ ਹੁੱਡਾ ਹੀ ਵਿਰੋਧੀ ਧਿਰ ਦਾ ਲੀਡਰ ਬਣੂ। ਕਹਿੰਦੇ rahul gandhi ਮੰਨਿਆ ਨਹੀਂ ਸੀ। ਕੱਲ ਉਦੋਂ ਮੰਨਿਆ ਜਦੋਂ ਹੁੱਡਾ ਨੇ ਐਮਐਲਏ ਤੋਂ ਕਹਾਤਾ ਵੀ ਆਹ ਦੇਖੋ ਬਹੁਤੇ ਮੇਰੇ ਨਾਲ ਨੇ। 1 ਸਾਲ ਤੱਕ ਸੀਟ ਖਾਲੀ ਰਹੀ। ਹੁਣ ਕੱਲ ਕਾਂਗਰਸ ਦੇ ਵੱਲੋਂ ਹਰਿਆਣਾ 'ਚ ਬਹੁਤ ਵੱਡਾ ਫੇਰਬਦਲ ਕੀਤਾ ਗਿਆ। ਭੁਪਿੰਦਰ ਸਿੰਘ ਹੁੱਡਾ ਨੂੰ ਵਿਰੋਧੀ ਧਿਰ ਦਾ ਲੀਡਰ ਬਣਾਤਾ, ਕੈਬਨਿਟ ਮੰਤਰੀ ਦਾ ਰੈਂਕ ਹੁੰਦਾ, ਵੱਡੀ ਪਹੁੰਚ ਹੁੰਦੀ ਹੈ, ਹੁੱਡਾ ਨੂੰ ਤਾਂ ਉਹ ਅਹੁਦਾ ਦਿੱਤਾ, ਲੇਕਿਨ ਜਿਹੜਾ ਸੂਬਾ ਪ੍ਰਧਾਨ ਸੀ ਉਹ ਵੀ ਬਦਲਤਾ। ਚੌਧਰੀ ਉਦੇ ਭਾਨ ਸੀਗਾ ਜਿਹੜਾ, ਚੌਧਰੀ ਉਦੇ ਭਾਨ ਹਰਿਆਣਾ ਦਾ ਕਾਂਗਰਸ ਦਾ ਪ੍ਰਧਾਨ ਸੀ, ਉਹਦੀ ਥਾਂ ਤੇ ਕੇ ਰਾਓ ਨਰਿੰਦਰ ਸਿੰਘ ਨੂੰ ਜਿਹੜਾ ਉਹ ਕਾਂਗਰਸ ਦਾ ਪ੍ਰਧਾਨ ਲਾ ਫੇਰ ਬਦਲ ਕਰਤਾ। ਪੰਜਾਬ 'ਚ ਵੀ ਫੇਰ ਬਦਲ ਦੀ ਸੰਭਾਵਨਾ, ਸ਼ਾਇਦ ਵਿਰੋਧੀ ਧਿਰ ਦਾ ਲੀਡਰ ਤਾਂ ਬਾਜਵਾ ਹੀ ਰਹੂ ਪੰਜਾਬ ਦੇ ਵਿੱਚ, ਕਿਉਂਕਿ ਹੋਰ ਕਾਂਗਰਸ ਦਾ ਕੋਈ ਉਸ ਰੂਪ ਦਾ ਲੀਡਰ ਹੈ ਨਹੀਂ ਜਿਹਨੂੰ ਸਾਰੇ ਐਕਸੈਪਟ ਕਰਦੇ। ਨਹੀਂ ਤਾਂ ਇਹਨਾਂ ਦੇ ਵੀ ਗਰੁੱਪ ਨੇ, ਵਿਧਾਨ ਸਭਾ 'ਚ ਵੀ ਗਰੁੱਪ ਹੈ, ਈਵਨ ਸੁਖਪਾਲ ਖਹਿਰਾ ਤੇ ਰਾਣਾ ਗੁਰਜੀਤ ਤਾਂ ਬੋਲਦੇ ਵੀ ਨਹੀਂ ਆਪਸ ਵਿੱਚ, ਹੋਰ ਵੀ ਕਈ ਨੇ, ਤਾਂ ਉਹ ਪ੍ਰਤਾਪ ਸਿੰਘ ਬਾਜਵਾ ਹੀ ਰਹਿਣਗੇ। ਪਰ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲੇ ਜਾਣ ਦੀ ਸੰਭਾਵਨਾ ਬਣ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ 'ਚ ਜਿਹੜਾ ਗਾ ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਬਦਲਿਆ ਜਾ ਸਕਦਾ ਹੈ। ਸੋ ਇਸ ਕਰਕੇ ਪੰਜਾਬ ਦੇ ਕਾਂਗਰਸੀਆਂ ਦੇ ਪਸੀਨੇ ਛੁੱਟੇ ਹੋਏ ਜੀ।
ਜੀ ਜੀ ਬਿਲਕੁਲ, ਦੇਖਦੇ ਹਾਂ ਜੀ, ਕਾਫੀ ਹਲਚਲ ਹੋਊਗੀ ਜੇਕਰ ਕਿਸ ਤਰੀਕੇ ਦਾ ਕੁਝ ਹੁੰਦਾ ਹੈ ਤੇ ਸਾਡੀ ਨਜ਼ਰ ਬਣੀ ਰਹੇਗੀ। ਫਿਲਹਾਲ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨਾਲ ਜੁੜੇ ਤੇ ਖਬਰਾਂ ਤੇ ਚਰਚਾ ਕੀਤੀ।
ਧੰਨਵਾਦ ਜੀ ਤੁਹਾਡਾ ਤੇ ਦਰਸ਼ਕਾਂ ਦਾ।
ਜੀ। ਸੋ ਇਹ ਸੀ ਸਾਡਾ ਖਾਸ ਪ੍ਰੋਗਰਾਮ punjabi vox, ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਪ੍ਰੋਗਰਾਮ ਰੋਜ਼ ਤੁਹਾਡੇ ਤੱਕ ਪਹੁੰਚੇ ਤਾਂ ਚੈਨਲ V9 Canada ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪ੍ਰੋਗਰਾਮ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।